ਤੇ ਆਮ ਲੋਕਾਂ ਨਾਲ ਜੁੜੀ ਇੱਕ ਰਾਹਤ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਕਿ ਪਿਛਲੇ ਪੰਜ ਦਿਨਾਂ ਤੋਂ ਜਾਰੀ ਪੰਜਾਬ ਦੇ ਵਿੱਚ ਸਰਕਾਰੀ ਬੱਸਾਂ ਦੇ ਕੱਚੇ ਮੁਲਾਜ਼ਮਾਂ ਦੀ ਹੜਤਾਲ ਹੁਣ ਖਤਮ ਹੋ ਗਈ ਹੈ। ਸਰਕਾਰ ਦੇ ਨਾਲ ਮੀਟਿੰਗ ਦੇ ਵਿੱਚ ਮੰਗਾਂ ਦੇ ਉੱਪਰ ਸਹਿਮਤੀ ਬਣੀ ਹੈ, ਜਿਸ ਤੋਂ ਬਾਅਦ ਯੂਨੀਅਨ ਦੇ ਵੱਲੋਂ ਇਹ ਸਟ੍ਰਾਈਕ ਖਤਮ ਕਰਨ ਦਾ ਐਲਾਨ ਕਰ ਦਿੱਤਾ ਗਿਆ ਤੇ ਪੰਜਾਬ ਦੇ ਸਰਕਾਰੀ ਬੱਸਾਂ ਦੀ ਜਿਹੜੀ ਕਿ ਆਵਾਜਾਈ ਮੁੜ ਤੋਂ ਦਰੁਸਤ ਕਰ ਦਿੱਤੀ ਗਈ ਹੈ। ਬੱਸ ਸਟੈਂਡ ਦੇ ਉੱਪਰ ਹੁਣ ਯਾਤਰੀਆਂ ਨੂੰ ਖੱਜਲ ਖੁਆਰ ਨਹੀਂ ਹੋਣਾ ਪਵੇਗਾ। ਪਿਛਲੇ ਚਾਰ ਦਿਨਾਂ ਦੇ ਵਿੱਚ ਆਪਾਂ ਦੇਖਿਆ ਸੀ ਕਿਵੇਂ ਬਹੁਤਾਤ ਗਿਣਤੀ ਦੇ ਵਿੱਚ ਮੁਸਾਫਰ ਜਿਹੜੇ ਕਿ ਉੱਥੇ ਬੱਸ ਸਟੈਂਡ ਦੇ ਉੱਪਰ ਮੌਜੂਦ ਤਾਂ ਹੁੰਦੇ ਸਨ, ਪਰ ਸਰਕਾਰੀ ਬੱਸਾਂ ਦਾ ਚੱਕਾ ਜਾਮ ਹੋਣ ਦੇ ਚਲਦਿਆਂ ਉਹਨਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਪਰ ਅੱਜ ਪੰਜਾਬ ਦੇ ਟਰਾਂਸਪੋਰਟ ਮੰਤਰੀ LaljitSinghBhullar ਦੇ ਨਾਲ ਯੂਨੀਅਨ ਆਗੂਆਂ ਦੀ ਹੋਈ ਮੀਟਿੰਗ ਦੇ ਵਿੱਚ ਮੰਗਾਂ ਦੇ ਉੱਪਰ ਸਹਿਮਤੀ ਬਣ ਗਈ ਹੈ ਅਤੇ ਨਾਲ ਹੀ ਜ਼ਿਕਰ ਕੀਤਾ ਗਿਆ ਹੈ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਨੇ ਕਿ ਜੋ ਕਿਲੋਮੀਟਰ ਸਕੀਮ ਨੂੰ ਲੈ ਕੇ ਭਰਮ ਭੁਲੇਖੇ ਸਨ ਉਹ ਸਾਰੇ ਦੂਰ ਹੋ ਚੁੱਕੇ ਨੇ ਅਤੇ ਪੰਜਾਬ ਦੇ ਜਿਹੜੇ ਕਿ ਸਰਕਾਰੀ ਵਿਹੜੇ ਦੇ ਵਿੱਚ ਨਵੀਆਂ ਬੱਸਾਂ ਸ਼ਾਮਲ ਕੀਤੀਆਂ ਜਾਣਗੀਆਂ, ਜਿਸ ਨਾਲ ਰੋਜ਼ਗਾਰ ਦੇ ਨਵੇਂ ਮੌਕੇ ਪੈਦਾ ਹੋਣਗੇ ਅਤੇ ਨਾਲ ਹੀ ਕੱਚੇ ਮੁਲਾਜ਼ਮਾਂ ਨੂੰ ਵੀ ਉਹਨਾਂ ਦੀਆਂ ਹੱਕੀ ਮੰਗਾਂ ਜਲਦ ਪੂਰੇ ਕਰਨ ਦਾ ਭਰੋਸਾ ਦਿੱਤਾ ਗਿਆ। ਤੇ ਇਹ ਵੀ ਗੱਲ ਆਖੀ ਗਈ ਹੈ ਕਿ ਜਿਹੜੇ ਆਗੂ ਹਿਰਾਸਤ ਦੇ ਵਿੱਚ ਲਏ ਗਏ ਨੇ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇਗਾ। ਇਸ ਮੀਟਿੰਗ ਤੋਂ ਤੁਰੰਤ ਬਾਅਦ ਯੂਨੀਅਨ ਦੇ ਵੱਲੋਂ ਜਿਹੜੀ ਕਿ ਇਹ ਬੱਸਾਂ ਦਾ ਚੱਕਾ ਜਾਮ ਕਰਨ ਨੂੰ ਲੈ ਕੇ ਹੜਤਾਲ ਕੀਤੀ ਗਈ ਸੀ ਉਸ ਨੂੰ ਖਤਮ ਕਰ ਦਿੱਤਾ ਗਿਆ ਅਤੇ ਸਰਕਾਰੀ ਬੱਸਾਂ ਦੀ ਆਵਾਜਾਈ ਹੁਣ ਆਮ ਵਾਂਗ ਸ਼ੁਰੂ ਹੋ ਜਾਵੇਗੀ। ਇਸ ਸੰਬੰਧੀ ਵਧੇਰੇ ਗੱਲਬਾਤ ਕਰਾਂਗੇ। ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਫੋਨ ਲਾਈਨ ਦੇ ਉੱਪਰ ਮੌਜੂਦ ਨੇ ਅਤੇ ਕੀ ਕੁਝ ਉਹਨਾਂ ਦੇ ਵੱਲੋਂ ਜਾਣਕਾਰੀਆਂ ਸਾਂਝੀ ਕੀਤੀਆਂ ਗਈਆਂ ਨੇ ਇਹਨਾਂ ਯੂਨੀਅਨ ਆਗੂਆਂ ਨਾਲ ਹੋਈ ਮੀਟਿੰਗ ਦੇ ਬਾਬਤ, ਆਓ ਸੁਣ ਲੈਂਦੇ ਹਾਂ।
ਤੋਂ ਸਾਡੇ ਨਾਲ ਜੁੜ ਚੁੱਕੇ ਨੇ ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ। ਸੋ ਸਵਾਗਤ ਹੈ ਜੀ ਤੁਹਾਡਾ ਹਮਦਰਦ ਟੀਵੀ ਦੇ ਉੱਪਰ।
ਬਸ ਆ ਇੱਕੋ ਕਰਕੇ ਫਿਰ ਆਪਾਂ ਮੀਟਿੰਗ ਕਰ ਲਈਏ।
ਭੁੱਲਰ ਸਾਹਿਬ, ਜਿਸ ਤਰ੍ਹਾਂ ਨਾਲ ਪੰਜ ਦਿਨਾਂ ਤੋਂ ਇਹ ਸਟ੍ਰਾਈਕ ਜਾਰੀ ਸੀ ਤੇ ਹੁਣ ਕਿਹੜੀਆਂ-ਕਿਹੜੀਆਂ ਮੰਗਾਂ ਦੇ ਉੱਪਰ ਸਹਿਮਤੀ ਬਣੀ ਹੈਗੀ ਹੈ ਯੂਨੀਅਨ ਦੇ ਨਾਲ?
ਇੱਕੋ ਮਿੰਟ। ਰੋਟੀ ਫੁਲਕਾ ਛਕਾ ਦੇ। ਵੇਖੋ ਭਾਜੀ, ਪਹਿਲੀ ਤੇ ਜਿਹੜੀ ਗੱਲ ਤੋਂ ਹੜਤਾਲ ਹੋਈ ਆ ਉਹ ਇਹੋ ਗੱਲ ਹੀ ਯੂਨੀਅਨ ਨੇ ਵੀ ਕਿਲੋਮੀਟਰ ਸਕੀਮ ਤੇ ਜਿਹੜੀਆਂ ਬੱਸਾਂ ਪਾਉਣੀਆਂ ਸੀ ਵੀ ਉਹਦੇ ਤੋਂ ਹੀ ਇਹਨਾਂ ਧਰਨਾ ਪ੍ਰਦਰਸ਼ਨ ਸ਼ੁਰੂ ਕੀਤਾ। ਤੇ ਜਿਹੜਾ ਆਹ ਅਣਹੋਣੀ ਘਟਨਾ ਹੋਈ ਆ ਜਿਹੜੀ ਵੀ ਪੈਟਰੋਲ ਛਿੜਕਿਆ ਆਪਦੇ ਤੇ, ਜਾਂ ਜਿਵੇਂ ਉਹ ਪੁਲਿਸ ਇੰਸਪੈਕਟਰ ਦੇ ਉੱਤੇ ਪੈਟਰੋਲ ਪੈ ਗਿਆ, ਉਹਨਾਂ ਦੇ ਅੱਗ ਲੱਗ ਗਈ ਤੇ ਰੱਬ ਵੱਲੋਂ ਚਲੋ ਬਚਾਅ ਹੋ ਗਿਆ, ਕੋਈ ਅਣਹੋਣੀ ਨਹੀਂ ਹੋਈ।
ਜੀ ਜੀ
ਦੂਜਾ ਜਿਹੜਾ ਇੱਕ ਬੱਸ ਪੁਲਿਸ ਅਫਸਰਾਂ ਦੇ ਉੱਤੇ ਚੜ੍ਹਾਉਣ ਦੀ ਕੋਸ਼ਿਸ਼ ਕੀਤੀ ਗਈ, ਉਹ ਵੀ ਮਾੜਾ ਹੈ।
ਹੂੰ
ਸੰਗਰੂਰ ਤੇ ਜਿਹੜੀਆਂ ਪਟਿਆਲੇ 'ਚ ਘਟਨਾਵਾਂ ਹੋਈਆਂ, ਇਹਦਾ ਬੜਾ ਮਾੜਾ ਮੈਸੇਜ ਜਾਣਾ ਸੀ ਜੇ ਕੋਈ ਗਲਤ ਘਟਨਾ ਹੋ ਜਾਂਦੀ। ਬਾਕੀ ਇਹ ਹੁਣ ਇਹਨਾਂ ਭਰਾਵਾਂ ਨੇ ਇਹੋ ਵਿਸ਼ਵਾਸ ਦਿਵਾਇਆ ਵੀ ਜਿਹੜੀਆਂ ਕਿਲੋਮੀਟਰ ਸਕੀਮ ਤੇ ਬੱਸਾਂ ਪੈਣੀਆਂ ਉਹਦੇ 'ਚ ਅਸੀਂ ਕੋਈ ਦਖਲਅੰਦਾਜ਼ੀ ਨਹੀਂ ਕਰਦੇ, ਵੀ ਉਹ ਪਾਵੇ ਸਰਕਾਰ, ਉਹ ਸਰਕਾਰ ਦਾ ਮੈਟਰ ਆ।
ਜੀ ਹੂੰ
ਬਾਕੀ ਇਹਨਾਂ ਭਰਾਵਾਂ ਨੂੰ ਵਿਸ਼ਵਾਸ ਦਿਵਾਇਆ ਅਸੀਂ ਵੀ ਜਿਹੜੀਆਂ ਸਰਕਾਰੀ ਤੌਰ ਤੇ ਬੱਸਾਂ ਵਾ, ਨੌ ਸੌ ਆਪਾਂ ਵੱਡੀਆਂ ਬੱਸਾਂ ਪਾਉਣੀਆਂ ਪੰਜਾਬ ਰੋਡਵੇਜ ਪਨ ਬੱਸ ਦੇ ਵਿੱਚ, ਤੇ ਨਾਲ ਪੀ ਆਰ ਟੀ ਸੀ ਦੇ ਵਿੱਚ ਨੌ ਸੌ ਵੱਡੀਆਂ ਬੱਸਾਂ ਪੈਣੀਆਂ ਤੇ ਨਾਲ ਸੌ ਛੋਟੀ ਬੱਸ, ਮਿੱਡੀ ਬੱਸ ਜਿਹਨੂੰ ਆਪਾਂ ਮਿੰਨੀ ਬੱਸ ਕਹਿ ਦਿੰਦੇ ਹਾਂ, ਉਹ ਵੀ ਪੀ ਆਰ ਟੀ ਸੀ ਦੇ ਵਿੱਚ ਪੈਣੀਆਂ, ਵੀ ਜਿਹੜੇ ਨਿੱਕੇ ਰੂਟ ਨੇ ਪਿੰਡਾਂ ਨੂੰ ਸ਼ਹਿਰਾਂ ਨਾਲ ਜੋੜਦੀਆਂ ਸੜਕਾਂ, ਵੀ ਉਹਦੇ ਤੇ ਵੀ ਸਾਡੇ ਭੈਣਾਂ ਭਰਾਵਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ।
ਹੂੰ ਜੀ ਹੂੰ ਹੂੰ ਸੋ
ਤੇ ਬਾਕੀ ਸਾਡੇ ਪਰਿਵਾਰ ਨੇ, ਕੰਡਕਟਰ ਤੇ ਡਰਾਈਵਰ ਵੀਰ ਮੇਰੇ ਭਰਾਵਾਂ ਦੀ ਤਰ੍ਹਾਂ ਨੇ, ਜੋ ਵੀ ਇਹਨਾਂ ਦੇ ਮੁੱਦੇ ਨੇ, ਮੰਗਾਂ ਨੇ, ਮੇਨ ਤੇ ਇਹਨਾਂ ਦੀ ਮੰਗ ਹੀ ਇਹੋ ਆ ਵੀ ਆਊਟਸੋਰਸ ਤੋਂ ਕੰਟਰੈਕਟ ਤੇ ਕੀਤੇ ਜਾਣ ਮੁਲਾਜ਼ਮ ਤੇ ਕੰਟਰੈਕਟ ਤੋਂ ਰੈਗੂਲਰ ਕੀਤੇ ਜਾਣ ਮੁਲਾਜ਼ਮ।
ਜੀ ਜੀ
ਤੇ ਵੇਖੋ, ਮੈਂ ਇਹਨਾਂ ਦਾ ਭਰਾ ਆ, ਕਿਸੇ ਦਾ ਵੱਡਾ ਤੇ ਕਿਸੇ ਦਾ ਛੋਟਾ।
ਹੂੰ
ਇਹਨਾਂ ਭਰਾਵਾਂ ਦੀ ਜਿਹੜੀ ਮੰਗ ਆ, ਮੈਂ ਇਹਨਾਂ ਦਾ ਵਕੀਲ ਬਣ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਕੋਲ ਇਹਨਾਂ ਦੀ ਫਾਈਲ ਲੈ ਕੇ ਜਾਊਂਗਾ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਤੇ ਆਪ ਇਹੋ ਸੋਚ ਆ ਵੀ ਜਿਹੜੇ ਬੇਰੁਜ਼ਗਾਰ ਨੇ ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ, ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ।
ਹੂੰ
ਉਹਨਾਂ ਦੀ ਸੋਚ ਹੀ ਬੜੀ ਵਧੀਆ।
ਸੋ ਕਿਲੋਮੀਟਰ ਸਕੀਮ ਨੂੰ ਲੈ ਕੇ ਬੜੇ ਭਰਮ ਭੁਲੇਖੇ ਸਨ ਕਿ ਰੋਜ਼ਗਾਰ ਖੁੱਸ ਜਾਵੇਗਾ, ਉਹ ਵਿਹਲੇ ਹੋ ਜਾਣਗੇ।
ਤੇ
ਇਸ ਨੂੰ ਲੈ ਕੇ ਹੁਣ ਜਿਹੜੇ ਕਿ ਜੋ ਵੀ ਉਹਨਾਂ ਦੇ ਭੁਲੇਖੇ ਸਨ ਉਹ ਦੂਰ ਹੋ ਗਏ।
ਬਿਲਕੁਲ ਜੀ, ਉਹ ਤੇ ਐਵੇਂ ਭੁਲੇਖਾ ਸੀ ਜੀ, ਉਹਦੇ ਨਾਲ ਕੋਈ ਰੁਜ਼ਗਾਰ ਨਹੀਂ ਖੁੱਸਣਾ। ਜਿਹੜੀ ਕਿਲੋਮੀਟਰ ਸਕੀਮ ਤੇ ਬੱਸ ਆ, ਉਹਦੇ 'ਚ ਕਿਸੇ ਦਾ ਰੁਜ਼ਗਾਰ ਖੁੱਸਣਾ ਥੋੜ੍ਹਾ ਵਾ।
ਹੂੰ
ਉਹਦੇ 'ਚ ਸਿਰਫ ਡਰਾਈਵਰ ਜਿਹੜਾ ਵਾ ਉਹ ਪ੍ਰਾਈਵੇਟ ਆਪਰੇਟਰ ਦਾ ਆਉਣਾ ਵਾ, ਤੇ ਜਿਹੜਾ ਕੰਡਕਟਰ ਹੈ ਉਹ ਤੇ ਫਿਰ ਇਹਨਾਂ 'ਚੋਂ ਹੀ ਆਉਣਾ, ਭਰਾਵਾਂ 'ਚੋਂ, ਇਹਨਾਂ ਮੁਲਾਜ਼ਮਾਂ 'ਚੋਂ ਹੀ ਆਉਣਾ, ਕੰਡਕਟਰ ਸਾਡਾ ਹੀ ਆਉਣਾ।
ਜੀ ਹੂੰ
ਤੇ ਇਹ ਬੱਸ ਦੇ ਪੈਸੇ ਅਦਾ ਕਰਨੇ ਆ ਕਿਲੋਮੀਟਰ ਸਕੀਮ ਵਾਲੀ ਦੇ, ਜਿਹੜਾ ਪ੍ਰਾਈਵੇਟ ਆਪਰੇਟਰ ਆ। ਤੇ ਜਿਹੜੀ ਇਹ ਵਿਰੋਧੀ ਗੱਲ ਬਣਾਉਂਦੇ ਆ ਨਾ ਵੀ ਉਹ ਜੀ ਇਹ ਤੇ ਦਿੱਲੀ, ਯੂਪੀ, ਬਿਹਾਰ ਤੇ ਐਮਪੀ ਤੋਂ ਆ ਜਾਣੇ ਆ ਠੇਕੇਦਾਰ, ਇਹ ਤੇ ਨਿੱਜੀਕਰਨ ਹੋ ਚੱਲਿਆ ਜੀ, ਉਹ ਜੀ ਆ ਜੀ, ਇਹੋ ਜੀ ਕੋਈ ਗੱਲ ਨਹੀਂ ਗੀ।
ਓਕੇ ਜੀ
ਇਹ ਬੱਸ ਜਿਹੜੀ ਆ, ਇਹਦਾ ਕਲਰ, ਇਹਦੀ ਬਾਡੀ ਬਿਲਕੁਲ ਜਿਹੜੀਆਂ ਸਾਡੀਆਂ ਸਰਕਾਰੀ ਬੱਸਾਂ ਉਹਨਾਂ ਵਰਗੀ ਲੱਗਣੀ ਆ।
ਹੂੰ
ਉਹਦੇ ਪੈਸੇ ਜਿਹੜੇ ਬੱਸ ਦੇ ਉਹ ਸਾਰੇ ਅਦਾ ਕਰਨੇ ਆ ਪ੍ਰਾਈਵੇਟ ਆਪਰੇਟਰ ਨੇ।
ਹੂੰ
ਉਹਦੇ 'ਚ ਜਿਹੜਾ ਡਰਾਈਵਰ ਬੈਠਣਾ ਉਹ ਪ੍ਰਾਈਵੇਟ ਆਪਰੇਟਰ ਦਾ, ਕੰਡਕਟਰ ਫੇਰ ਸਾਡਾ ਬੈਠਣਾ।
ਜੀ
ਤੇ ਪੰਜ ਤੋਂ ਛੇ ਰੁਪਈਏ ਪ੍ਰਤੀ ਕਿਲੋਮੀਟਰ ਸਾਡੀ ਸਰਕਾਰੀ ਬੱਸ ਨਾਲੋਂ ਸਾਨੂੰ ਬੈਨੀਫਿਟ ਮਿਲਣਾ ਵਾ ਕਿਲੋਮੀਟਰ ਵਾਲੀ ਸਕੀਮ ਦਾ, ਵੀ ਸਰਕਾਰ ਨੂੰ ਵੱਧ ਪੈਸੇ ਆਉਣੇ ਉਹਦੇ।
ਹੂੰ ਜੀ ਹੂੰ
ਤੇ ਦੂਜੇ ਨੰਬਰ ਤੇ ਅਸੀਂ ਜਿਹੜੀਆਂ ਸਰਕਾਰੀ ਬੱਸਾਂ ਆਪਦੇ ਤੌਰ ਤੇ ਪਾ ਸਕਦੇ ਹਾਂ, ਉਹ ਜੋ ਕ੍ਰਾਈਟੀਰੀਆ ਉਹਦੇ ਅਨੁਸਾਰ ਹੀ ਚੱਲਣਾ, ਇੱਕ ਹਜ਼ਾਰ ਦੇ ਲਗਭਗ ਇਹ ਸਰਕਾਰੀ ਪੈਣੀਆਂ।
ਜੀ ਹੂੰ ਹੂੰ
ਉਹਦੇ ਤੋਂ ਬਾਅਦ ਵੀ ਇਹ ਐਨਾਲਿਸਿਸ ਕੀਤਾ ਕਿ ਬੀਬੀਆਂ ਭੈਣਾਂ ਜਿਹੜੀਆਂ ਅੱਡਿਆਂ ਤੇ, ਜਿਹੜੇ ਬੱਸ ਸਟਾਪ ਨੇ ਰਾਹ ਦੇ ਵਿੱਚ, ਰੋਡ ਦੇ ਉੱਤੇ ਆਪਾਂ ਹਾਈਵੇ ਤੇ ਵੇਖਦੇ ਹਾਂ ਬੀਬੀਆਂ ਖੜੀਆਂ ਹੁੰਦੀਆਂ, ਬੱਸਾਂ ਭਰੀਆਂ ਹੁੰਦੀਆਂ, ਤੇ ਡਰਾਈਵਰ ਕੰਡਕਟਰ ਦੀ ਮਜਬੂਰੀ ਬਣ ਜਾਂਦੀ ਆ ਵੀ ਉਹ ਰੋਕਦੇ ਨੀ ਗੇ।
ਜੀ ਹੂੰ ਹਾਂਜੀ
ਤੇ ਜਿਹੜੀ ਇਹ ਕਿਲੋਮੀਟਰ ਸਕੀਮ ਦੀ ਬੱਸ, ਇਹਦੇ ਤੇ ਵੀ ਬੀਬੀਆਂ ਦਾ ਸਫ਼ਰ ਜਿਹੜਾ ਉਹ ਫ੍ਰੀ ਦੇ ਵਿੱਚ ਮਿਲਣਾ, ਵੀ ਸਰਕਾਰੀ ਬੱਸ ਹੀ ਹੈ ਇਹ ਵੀ।
ਹੂੰ
ਤੇ ਜਦੋਂ ਜਦੋਂ ਪਹਿਲੀਆਂ ਬੱਸਾਂ ਉਹ ਨਾਲ ਇੱਕ ਹਜ਼ਾਰ ਹੋਰ ਪੈਣੀ ਸਰਕਾਰੀ ਉਹ, ਤੇ ਨਾਲ ਕਿਲੋਮੀਟਰ ਸਕੀਮ ਵਾਲੀਆਂ ਵੀ ਚੱਲਣਗੀਆਂ, ਤੇ ਸਾਡੀਆਂ ਭੈਣਾਂ ਬੀਬੀਆਂ ਜਿਹੜੀਆਂ ਉਹਨਾਂ ਨੂੰ ਆਪਦੀ ਮੰਜ਼ਿਲ ਤੇ ਪਹੁੰਚਣ 'ਤੇ ਖੱਜਲ ਖਰਾਬੀ ਦਾ ਸਾਹਮਣਾ ਨਾ ਕਰਨਾ ਪਊ।
ਹੂੰ ਹੂੰ
ਜੇ ਕਿਸੇ ਭੈਣ ਨੇ ਸਾਡੀ ਨੇ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਵਿਖੇ ਦਰਸ਼ਨ ਕਰਨ ਜਾਣਾ, ਸ਼੍ਰੀ ਅਨੰਦਪੁਰ ਸਾਹਿਬ ਵਿਖੇ ਦਰਸ਼ਨ ਕਰਨ ਜਾਣਾ, ਤਖਤ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਦਰਸ਼ਨ ਕਰਨ ਜਾਣਾ, ਸਾਡੀਆਂ ਭੈਣਾਂ ਨੂੰ ਸਫ਼ਰ ਸਹੂਲਤ ਦੀ ਮੌਜ ਬਣ ਜੂਗੀ।
ਜੀ ਹੂੰ ਹੂੰ
ਤੇ ਇਹਦੇ 'ਚ ਡਰਾਈਵਰਾਂ ਕੰਡਕਟਰਾਂ ਦਾ ਕੋਈ ਵੀ ਨੁਕਸਾਨ ਨਹੀਂ ਹੋਣਾ ਕਿਲੋਮੀਟਰ ਸਕੀਮ ਦੇ ਵਿੱਚ।
ਜੀ। ਸੋ ਭੁੱਲਰ ਸਾਹਿਬ, ਜਿਹੜੇ ਬਹੁਤ ਸਾਰੇ ਮੁਲਾਜ਼ਮ ਹਿਰਾਸਤ ਦੇ ਵਿੱਚ ਵੀ ਲਏ ਗਏ ਨੇ, ਉਹਨਾਂ ਦੀ ਹੁਣ ਰਿਹਾਈ ਹੋ ਚੁੱਕੀ?
ਬਾਕੀ ਬਿਲਕੁਲ ਜੀ, ਉਹ ਸਾਰੇ ਸਾਡੇ ਪਰਿਵਾਰ ਨੇ, ਭਰਾ ਨੇ।
ਹੂੰ।
ਉਹ ਤੇ ਚਲੋ ਜਿਹੜੀਆਂ ਦੁਰਘਟਨਾਵਾਂ ਹੋਈਆਂ ਉਹ ਨਹੀਂ ਹੋਣੀਆਂ ਚਾਹੀਦੀਆਂ, ਜਿਹੜੀ ਅੱਗ ਲੱਗਣ ਵਰਗੀਆਂ, ਜਿਹੜੀਆਂ ਬੱਸਾਂ ਉੱਤੇ ਚੜਾਉਣ ਵਰਗੀਆਂ।
ਹਾਂਜੀ। ਜੀ।
ਤੇ ਬਾਕੀ ਅਸੀਂ ਇਹਨਾਂ ਦੀ ਪੂਰੀ ਮਦਦ ਕਰਾਂਗੇ। ਬਾਕੀ ਜਿਹੜਾ ਕਾਨੂੰਨ ਦੀ ਪ੍ਰਕਿਰਿਆ ਵਾ, ਜਿਵੇਂ ਜ਼ਮਾਨਤ ਹੋਣੀ ਆ, ਇਹ ਆਪਦਾ ਜ਼ਮਾਨਤੀਆ ਲੈ ਕੇ ਜਾਣ ਤੇ ਇਹਨਾਂ ਦੀ ਜ਼ਮਾਨਤ ਹੋ ਜਾਣੀ ਆ।
ਹੂੰ ਹੂੰ ਜੀ।
ਬਾਕੀ ਅਸੀਂ ਜਿਵੇਂ ਜਿਵੇਂ ਡਰਾਈਵਰ ਕੰਡਕਟਰ ਤੁਰੇ ਆਉਂਦੇ, ਇਹਨਾਂ ਨੂੰ ਜੁਆਇਨ ਕਰਾਈ ਜਾਂਦੇ ਆ, ਇਹ ਆਪਦੀਆਂ ਬੱਸਾਂ ਚਲਾਉਣ।
ਹੂੰ ਜੀ।
ਸਾਡੇ ਪਰਿਵਾਰ ਨੇ, ਅਸੀਂ ਇਹਨਾਂ ਨੂੰ ਰੁਜ਼ਗਾਰ ਦੇਣਾ, ਇਹਨਾਂ ਨਾਲ ਸਾਡਾ ਕੋਈ ਵੈਰ।
ਹੂੰ ਜੀ। ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ ਕੀਮਤੀ ਸਮਾਂ ਦੇਣ ਦੇ ਲਈ ਜੀ।